ਜਿੱਥੇ ਗੱਲ ਪੰਜਾਬੀ ਦੀ ਗੱਲ ਆਉਂਦੀ ਹੈ, ਪੰਜਾਬੀ ਦੇ ਵਿੱਚ ਸਭ ਤੋਂ ਵੱਡੀ ਸਾਡੀ ਨਾਕਾਮੀਆਂ ਨੇ। ਮਾਂ-ਬਾਪ, ਹਰ ਇੱਕ ਬੱਚਾ ਚਾਹੁੰਦਾ ਹੈ ਸੋਹਣੀ ਬਿਲਡਿੰਗ ਹੋਵੇ। ਮੇਰਾ ਬਾਹਰੋਂ ਸਕੂਲ ਦੇਖੋਗੇ, ਸਾਬਣ ਦਾ ਨਹੀਂ ਜਿੰਨਾ ਸਰ, ਕੋਈ ਐਡੀ ਗੱਲ, ਮੈਂ ਸੋਸ਼ਲ ਮੀਡੀਆ ਤੇ ਕਹਿ ਰਿਹਾ। ਪਰ ਮੇਰੇ ਕੋਲ ਪੜ੍ਹ ਕੇ ਜਾਣ ਵਾਲੇ 1800 ਤੋਂ ਉੱਤੇ ਬੱਚੇ ਮੇਰੇ ਸਕੂਲ ਦੇ ਵਿੱਚ 26 ਸਾਲ ਦੇ ਵਿੱਚ ਇੰਡੀਅਨ ਆਰਮੀ ਚ ਹੈਗੇ ਨੇ। ਪ੍ਰਾਈਵੇਟ ਸਕੂਲ ਨੂੰ ਕਿਹਾ ਗਿਆ ਕਿ ਤੁਸੀਂ ਓਨੀ ਦੇਰ ਬੱਚਾ ਸਕੂਲ ਦਾਖਲ ਨਹੀਂ ਕਰੋਗੇ, ਜਿੰਨੀ ਦੇਰ ਦੂਜੇ ਸਕੂਲ ਦਾ ਈ ਪੰਜਾਬ ਦਾ ਬੱਚਾ ਸਰਟੀਫਿਕੇਟ ਨਹੀਂ ਲੈ ਕੇ ਆਉਂਦਾ।
ਇਹ ਕਹਾਣੀ ਹੈ ਇੱਕ ਅਜਿਹੇ ਨੌਜਵਾਨ ਦੀ ਜੋ 26 ਸਾਲ ਪਹਿਲਾਂ ਇੱਕ ਸੁਪਨਾ ਵੇਖਦਾ ਏ ਬੱਚਿਆਂ ਨੂੰ ਪੜ੍ਹਾਉਣ ਦਾ। ਉਹਦੇ ਅੰਦਰ ਜਜ਼ਬਾ ਹੁੰਦਾ ਏ ਕਿ ਉਹ ਸਾਰੇ ਹੀ ਸੰਸਾਰ ਵਿੱਚ ਵਿੱਦਿਆ ਦਾ ਚਾਨਣ ਕਰ ਦੇਵੇ। ਤਾਂ ਉਹ ਇਹ ਸੁਪਨਾ ਲੈ ਕੇ ਚੱਲਦਾ ਏ, ਇੱਕ ਕਮਰੇ ਤੋਂ ਇੱਕ ਸਕੂਲ ਦੀ ਸਥਾਪਨਾ ਕਰਦਾ ਏ ਤੇ ਹੌਲੀ-ਹੌਲੀ ਇਹ ਸਕੂਲ ਤਿੰਨ ਮੰਜ਼ਿਲਾਂ ਤੱਕ ਚੱਲ ਜਾਂਦਾ ਏ। ਉਹ ਬੇਮਿਸਾਲ ਇਨਸਾਨ ਸਾਡੇ ਨਾਲ ਖੁਦ ਮੌਜੂਦ ਹੈ, ਸਤੀਸ਼ ਕੁਮਾਰ ਸ਼ਰਮਾ ਜੀ, ਜੋ ਕਿ KC Memorial School ਚਲਾ ਰਹੇ ਨੇ। ਤੋ ਆਓ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਸਤੀਸ਼ ਕੁਮਾਰ ਸ਼ਰਮਾ ਜੀ ਨਾਲ। ਸਵਾਗਤ ਹੈ ਸਰ ਤੁਹਾਡਾ LF news 24 ਤੇ।
ਸਤਿ ਸ਼੍ਰੀ ਅਕਾਲ ਜੀ, thank you, ਸ਼ੁਕਰੀਆ, ਬੜੀ ਮਿਹਰਬਾਨੀ ਤੁਹਾਡਾ।
ਜੀ। ਸਰ, ਮੇਰਾ ਪਹਿਲਾ ਸਵਾਲ ਹੈ ਕਿ ਕਿਸ ਤਰ੍ਹਾਂ ਤੁਹਾਨੂੰ ਇਹ ਆਈਡੀਆ ਆਇਆ ਸਕੂਲ ਸ਼ੁਰੂ ਕਰਨ ਦਾ? ਕੰਮ ਤਾਂ ਹੋਰ ਵੀ ਬੜੇ ਨੇ, ਡਾਕਟਰ ਨੇ, ਇੰਜੀਨੀਅਰ ਨੇ, ਪਰ ਤੁਸੀਂ ਅਧਿਆਪਕ ਬਣਨ ਦੀ ਕਿਉਂ ਸੋਚੀ?
ਬੜਾ ਵਧੀਆ ਸਵਾਲ ਹੈ ਤੇ ਇਹ ਗੱਲ ਇਸ ਤਰ੍ਹਾਂ ਹੈ ਕਿ ਮੈਨੂੰ ਪੜ੍ਹਾਉਂਦੇ ਹੋਏ ਨਾ ਜਿਹੜਾ ਅਰਸਾ ਹੈ, ਉਹ ਫਾਦਰ ਸਾਹਿਬ ਦੇ ਟਾਈਮ ਤੋਂ ਥੋੜ੍ਹਾ ਜਿਹਾ ਸੀ, ਸ਼ੌਂਕ ਸੀ ਮੈਥ ਪੜ੍ਹਾਉਣਾ, ਇਹ ਮੇਰਾ ਸ਼ੌਂਕ ਸੀ। ਔਰ ਮੈਂ ਉਦੋਂ ਆਪ ਸਟੂਡੈਂਟ ਸੀ ਜਦੋਂ ਪੂਰੇ ਹੋ ਗਏ, ਪਰ ਨਾਲ ਮੇਰੇ ਕੋਲ ਕੁਛ ਟਿਊਸ਼ਨ ਸਨ ਤੇ ਉਹਨਾਂ ਦੇ ਟਿਊਸ਼ਨਸ ਦੇ ਉੱਤੋਂ ਕੁਛ ਐਸਾ ਸੀ ਕਿ ਆਦਮੀ ਦਾ ਇੱਕ ਵਕਤ ਹੁੰਦਾ ਹੈ ਜਦੋਂ ਬੜਾ ਵਧੀਆ ਚੱਲਦਾ ਹੈ। ਉਸ ਵਕਤ ਦੇ ਦੌਰਾਨ ਸੀ ਕਿ ਮੈਂ ਦਿਨ ਰਾਤ ਸਟੂਡੈਂਟਸ ਲਈ ਇੱਕ ਕੀਤਾ ਹੋਇਆ ਸੀ। ਮੈਂ ਸਵੇਰੇ 4 ਵਜੇ ਸ਼ੁਰੂ ਹੋ ਜਾਂਦਾ ਸੀ, ਰਾਤ 11-12 ਵਜੇ ਤੱਕ। ਔਰ ਉਹ ਇੱਕ ਅੱਛਾ ਦੌਰ ਸੀ, ਅੱਛਾ ਲੋਕਾਂ ਦੇ ਵਿੱਚ ਟੀਚਰ ਪ੍ਰਤੀ ਬੜੀ ਇੱਜ਼ਤ ਮਾਨ ਸਨਮਾਨ ਸੀ। ਬੱਚੇ ਬੱਚੀਆਂ ਸਵੇਰੇ 4 ਵਜੇ ਆਉਣਾ, ਰਾਤ 9-9, 10-10 ਵਜੇ ਤੱਕ ਬੱਚੇ ਮੇਰੇ ਕੋਲ ਪੜ੍ਹਦੇ ਸਨ ਟਿਊਸ਼ਨ। ਉਹਨਾਂ ਟਾਈਮ ਦੇ ਵਿੱਚ ਨਾ ਮਾਨ ਸਿੰਘ ਗੇਟ ਚੌਂਕ ਦੇ ਬਿਲਕੁਲ ਸਾਹਮਣੇ ਇੱਕ ਸਕੂਲ ਦੇ ਥੱਲੇ ਟੇਲਰ ਦੀ ਦੁਕਾਨ ਹੈ। ਉੱਥੇ ਨਾ ਦੇ ਦੋ ਬੱਚੇ ਸਨ ਜਿਹੜੇ DAV college ਚ ਪੜ੍ਹਦੇ ਸਨ।
ਉਹਨਾਂ ਕਿਹਾ, "ਸਰ, ਤੁਹਾਡੇ ਕੋਲ ਇੰਨੀ ਟਿਊਸ਼ਨ ਹੈ, ਇੰਨਾ ਵਰਕ ਹੈ, ਤੁਸੀਂ ਸਕੂਲ ਕਿਉਂ ਨਹੀਂ ਓਪਨ ਕਰਦੇ?" ਫਿਰ ਮੇਰੇ ਕੋਲ ਕੁਝ ਬੱਚੇ ਸਨ, ਬੱਚੀਆਂ, ਜਿਨ੍ਹਾਂ ਦੇ ਅੱਜ ਵੀ, ਦੇਖੋ, ਤੁਹਾਡੀ ਕੋਈ ਵੀ ਕੜੀ ਹੋਵੇ, ਕਿਸੇ ਟਾਈਮ ਵੀ ਕੋਈ ਕੜੀ ਹੋਵੇ, ਉਸ ਕੜੀ ਦੇ ਆਗਾਜ਼ ਨੂੰ, ਬੀਤੇ ਵਕਤ ਨੂੰ ਨਹੀਂ ਭੁੱਲਣਾ ਚਾਹੀਦਾ। ਉਸ ਬੀਤੇ ਵਕਤ ਦੇ ਵਿੱਚ ਮੋਨਿਕਾ, ਦੀਪਿਕਾ, ਮੀਨਾ ਸੈਣੀ ਔਰ ਜੋਤੀ ਔਰ ਇਹ ਸਭ, ਪ੍ਰਿੰਸ ਔਰ ਇੱਕ ਰਵਿੰਦਰ ਉਰਫ ਲਾਲੀ ਜੀ ਔਰ ਸੰਜੀਵ ਕੁਮਾਰ ਔਰ ਮੇਰੇ ਇੱਕ ਦੋਸਤ ਰਹੇ ਨੇ, ਬੜੇ ਹੀ ਅਜ਼ੀਜ਼ ਰਹੇ ਨੇ, 20 ਸਾਲ ਪੁਰਾਣਾ ਪਿਆਰ ਰਿਹਾ ਉਹਨਾਂ ਦਾ। ਕੋਈ ਡਿਸਪਿਊਟ ਤੇ ਨਹੀਂ, ਪਰ ਉਹਨਾਂ ਨੂੰ ਮੈਨੂੰ ਇੱਕ ਵਾਰੀ ਕੁਝ ਕਹਿ ਦਿੱਤਾ ਵੀ ਖੁਦ ਮੈਂ ਇੱਕ ਸਕੂਲ ਲੈ ਕੇ ਦਿੱਤਾ ਉਹਨਾਂ ਨੂੰ। ਲੈ ਮੈਂ ਰਿਹਾ ਸੀ, ਮੈਂ ਉਹਨਾਂ ਨੂੰ ਭਾਈਵਾਲ ਬਣਾਇਆ ਤੇ ਉਹਨਾਂ ਨੇ ਕਿਹਾ ਵੀ ਸਤੀਸ਼ ਜੀ, ਅਸੀਂ ਬਣ ਜਾਂਦੇ ਹਾਂ। ਫਿਰ ਕੁਝ ਹੋਇਆ ਤੇ ਕੁਝ ਟਾਈਮ ਬਾਅਦ, ਕਿਉਂਕਿ ਉਹ ਉਹਨਾਂ ਦੇ ਆਪਣੇ ਫੈਮਿਲੀ ਪਰਸਨ ਸਨ ਤੇ ਫੈਮਿਲੀ ਕਦੀ ਵੀ ਕਿਸੇ ਬਾਹਰ ਦੇ ਬੰਦੇ ਨੂੰ ਅਲਾਉਡ ਨਹੀਂ ਕਰਦਾ। ਮੈਂ ਬੇਸ਼ੱਕ ਉਹਨਾਂ ਦਾ 20 ਸਾਲ ਪੁਰਾਣਾ ਦੋਸਤ ਸੀ, ਮੇਰਾ ਉਹਨਾਂ ਦਾ ਸ਼ਾਇਦ ਮੈਂ ਤੇ ਉਹਨਾਂ ਦੇ ਵਿਚਕਾਰ, ਸਾਡੇ ਦੋਵਾਂ ਦੇ ਵਿਚਕਾਰ ਇੰਨਾ ਕੁ ਵਿਸ਼ਵਾਸ ਸੀ ਕਿ ਹੱਦ ਨਾਲੋਂ ਪਾਰ। ਇੱਥੋਂ ਇਮੇਜ ਕਰ ਲਓ ਕਿ ਉਸ ਆਦਮੀ ਦੀ ਮੈਰਿਜ ਹੁੰਦੀ ਹੈ, ਉਹ ਮੈਨੂੰ ਆਪਣੀ ਹਰ ਥਾਂ ਤੇ ਲੈ ਕੇ ਜਾਂਦਾ ਹੈ, ਹਰ ਜਗ੍ਹਾ ਤੇ। ਮੈਂ ਸਕੂਲ ਖੋਲ੍ਹਿਆ, ਮੇਰੇ ਨਾਲ ਉਹਨੇ ਪੂਰੀ ਜੱਦੋਜਹਿਦ ਵੀ ਕੀਤੀ ਹੈ। ਮੈਂ ਕਿਸੇ ਦੇ ਕੀਤੇ ਹੋਏ ਅਹਿਸਾਨ ਨੂੰ ਨਹੀਂ ਭੁੱਲਦਾ। ਮੇਰੀ ਉਹਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਕੋਈ ਨਾਰਾਜ਼ਗੀ ਨਹੀਂ। ਬਸ ਇੱਕ ਵਾਰੀ ਉਹਨਾਂ ਨੇ ਇੰਨਾ ਕਿਹਾ ਕਿ ਫਲਾਣਾ ਬੰਦਾ ਕਹਿੰਦਾ ਵੀ ਫਲਾਣਾ ਬੰਦੇ ਨੂੰ ਕਹੋ ਕਿ ਸਾਡੇ ਵੱਲ ਨਹੀਂ ਆਉਣਾ। ਉਹ ਦਿਨ ਗਿਆ, ਅੱਜ ਦਿਨ ਗਿਆ, ਜਿਸ ਆਦਮੀ ਦੇ ਸੁੱਖ ਦੁੱਖ ਦਾ ਮੈਂ ਔਰ ਉਹ ਮੇਰੇ ਸੁੱਖ ਦੁੱਖ ਦਾ ਭਾਈਵਾਲ ਸੀ। ਮੈਂ ਉਹਦੇ ਸੁੱਖ ਦੁੱਖ 'ਚ ਹਮੇਸ਼ਾ ਸ਼ੁਭ ਕਾਮਨਾਵਾਂ ਕਰਦਾ, ਬਟ ਮੈਂ ਬਦਦੁਆ ਤੇ ਨਹੀਂ ਦੇ ਸਕਦਾ। ਦੋਸਤ ਹੈ ਮੇਰਾ, ਰਿਹਾ ਵੈ, ਮੈਂ ਹੁਣ ਤੇ ਦੋਸਤੀ ਦੇ ਨਾਮ ਤੋਂ ਵੀ ਹੋ ਗਿਆ, ਉਹਨਾਂ ਨੂੰ ਛੱਡ ਦਿੱਤਾ। ਬਟ ਅਗਰ ਮੇਰੀ ਉਸ ਜਿਸ ਚੀਜ਼ ਨੂੰ ਪੁੱਛਦੇ ਹੋ ਤੇ ਅਗਰ ਪੁੱਛਣਾ ਹੋਵੇ ਤਾਂ ਉਸ ਵਿਅਕਤੀ ਤੋਂ ਵੀ ਪੁੱਛਿਆ ਜਾ ਸਕਦਾ। ਔਰ ਇਹ ਜਿਹੜੇ ਸਟੂਡੈਂਟਸ ਦਾ ਨਾਮ ਲਿਆ, ਦਿਨ ਰਾਤ ਇੱਕ ਕੀਤੀ ਬੱਚਿਆਂ ਦੇ ਵਿੱਚ ਟੀਚਰ ਦੇ ਪ੍ਰਤੀ ਇੱਜ਼ਤ ਮਾਣ, ਬੜੀ ਮਿਹਨਤ ਕਰਾਈ, ਬੜਾ ਜਦੋਜਹਿਦ ਨਾਲ।
ਅੱਛਾ ਜੀ। ਸਰ, ਗਿਲੇ ਸ਼ਿਕਵੇ ਤਾਂ ਚੱਲਦੇ ਰਹਿੰਦੇ ਨੇ ਤੇ ਅਸੀਂ ਜਾਣਨਾ ਚਾਹਾਂਗੇ ਕਿ ਤੁਹਾਡੀ ਜਿਹੜੀ ਐਜੂਕੇਸ਼ਨ ਕੀ ਹੈ, ਤੁਸੀਂ ਕਿੰਨਾ ਪੜ੍ਹੇ ਹੋ ਤੇ ਉਸ ਤੋਂ ਬਾਅਦ ਫਿਰ ਤੁਸੀਂ ਪੜ੍ਹਾਉਣਾ ਸ਼ੁਰੂ ਕੀਤਾ ਕਿ ਨਾਲੇ ਕਿੱਥੋਂ ਪੜ੍ਹੇ ਹੋ, ਕਿੰਨਾ ਪੜ੍ਹੇ ਹੋ ਤੁਸੀਂ?
ਸਰ, ਮੈਂ ਸਭ ਤੋਂ ਪਹਿਲੇ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਮੈਂ ਸ਼ੁਕਰਗੁਜ਼ਾਰ ਹਾਂ KL Nanda sir ਔਰ ਇਸ ਤੋਂ ਵੀ ਪਹਿਲੇ KL, ਮੇਰੇ ਜ਼ਿੰਦਗੀ 'ਚ ਨਾ KL ਦਾ ਬੜਾ ਵਧੀਆ ਸੰਪਰਕ ਰਿਹਾ। ਤੁਸੀਂ ਖੁਦ ਵੀ ਇੱਕ ਸਟੂਡੈਂਟ ਰਹੇ ਹੋ। KL Nanda sir ਤੋਂ ਪਹਿਲੇ ਮੇਰੇ ਲਾਈਫ ਦੇ ਵਿੱਚ ML Bhaskar sir ਆਏ।
ਜਿਨ੍ਹਾਂ ਨੇ ਮੈਨੂੰ ਗ੍ਰਾਮਰ ਔਰ ਮੈਥ ਪੜ੍ਹਾਇਆ। ਉਸ ਤੋਂ ਬਾਅਦ ਮੈਂ ਬੀਕੇ ਸਕੂਲ ਗਿਆ ਤੇ ਮੇਰਾ ਕੁਝ ਸਲਮ ਚੱਲ ਪਿਆ। ਮੈਨੂੰ ਮੇਰੇ ਬ੍ਰਦਰ ਸ਼੍ਰੀ ਮਾਨਯਵਰ ਰਾਜਕੁਮਾਰ ਜੀ, ਜਿਨ੍ਹਾਂ ਨੂੰ ਬਾਬਾ ਜੀ ਕਹਿ ਕੇ ਜਾਣਿਆ ਜਾਂਦਾ, ਉਹਨਾਂ ਨੇ ਬੀਕੇ ਸਕੂਲ 'ਚ ਦਾਖਲ ਕਰਾਇਆ। ਔਰ ਬੜੀ ਮਜ਼ੇਦਾਰ ਗੱਲ ਹੈ, ਉਹ ਖੁਦ ਬੀਕੇ ਸਕੂਲ 'ਚੋਂ ਪੜ੍ਹੇ ਸਨ ਔਰ ਇੱਕ ਟੀਚਰ ਦੀ ਕੁੱਟ ਦੀ ਵਜ੍ਹਾ ਨਾਲ ਉਹਨਾਂ ਉਹ ਸਕੂਲ ਛੱਡਿਆ ਸੀ ਔਰ ਮੈਨੂੰ ਦਾਖਲ ਕਰਵਾ ਕੇ ਆਏ ਔਰ ਉਸੇ ਟੀਚਰ ਦੇ ਹਵਾਲੇ ਵੀ ਕਰਕੇ ਆਏ ਔਰ ਮੇਰੀ ਜ਼ਿੰਦਗੀ ਉਸ ਟੀਚਰ ਨੇ ਸੰਵਾਰ ਕੇ ਰੱਖ ਦਿੱਤੀ। ਉਸ ਤੋਂ ਬਾਅਦ ਮੈਂ ਧੰਨਵਾਦੀ ਹਾਂ ਪ੍ਰਿੰਸੀਪਲ ਓਪੀ ਧਵਨ ਸਾਹਿਬ ਦਾ। ਮੇਰੇ ਫਾਦਰ ਸਾਹਿਬ ਦੀ ਡੈਥ ਹੋਣ ਤੋਂ ਬਾਅਦ ਮੇਰੀ ਫੀਸ, ਮੇਰੀ ਸਟੱਡੀ ਦਾ ਸਾਰਾ ਖਰਚਾ ਬੀਕੇ ਸਕੂਲ ਦੇ ਪ੍ਰਿੰਸੀਪਲ ਰਹੇ ਨੇ ਓਪੀ ਧਵਨ ਸਾਹਿਬ। ਮੈਂ ਆਪਣੇ ਸਾਰੇ ਟੀਚਰਸ ਦਾ, ਉਸ ਟਾਈਮ ਦੇ ਟੀਚਰ ਦਾ, ਸਭ ਦਾ ਧੰਨਵਾਦੀ ਹਾਂ। ਸਭ ਨੇ ਬੜਾ ਯੋਗਦਾਨ ਦਿੱਤਾ। ਡੀਐਸ ਸਿਕਰੀ ਸਾਹਿਬ, ਦਰਸ਼ਨ ਸਿੰਘ ਸਿਕਰੀ ਸਾਹਿਬ, ਦਰਸ਼ਨ ਸਿੰਘ ਸਿਕਰੀ।
ਉਹ ਬਾਬਾ ਜੀ ਨੇ ਕਹਿਣਾ ਚਲਾ ਗਿਆ ਵੇਲਾ।
ਦਰਸ਼ਨ ਸਿੰਘ ਸਿਕਰੀ, ਫਿਰ ਜਗਦੀਸ਼ ਰਾਏ ਜੀ, ਪ੍ਰਵੀਨ ਕੁਮਾਰ ਜੀ, ਪਿੰਜਾ ਸਰ ਔਰ ਗੁਰਨਾਮ ਸਰ, ਜਲਵੰਤ ਸਿੰਘ ਜੀ, ਇਹ ਸਭ ਮੇਰੇ ਟੀਚਰ ਰਹੇ ਨੇ।
ਇਹਨਾਂ ਟੀਚਰਾਂ ਦੀ ਬਦੌਲਤ ਤੁਸੀਂ ਕਿੰਨਾ ਕੁ ਪੜ੍ਹ ਸਕੇ, ਕਿ ਕਿੰਨੀ ਕੁ ਤੁਸੀਂ ਪੜ੍ਹਾਈ ਕੀਤੀ?
ਮੇਰੀ ਗ੍ਰੈਜੂਏਸ਼ਨ, ਅੱਛਾ, ਇਹਨਾਂ ਟੀਚਰਸ ਦੀ। ਔਰ ਮੈਂ ਤੁਹਾਨੂੰ ਐਵੇਂ ਦੱਸਾਂ, ਅਹਿਮ ਜਿਨ੍ਹਾਂ ਦਾ ਰੋਲ ਰਿਹਾ ਨਾ ਮੇਰੀ ਜ਼ਿੰਦਗੀ ਦੇ ਵਿੱਚ, ਮੈਂ ਬੜਾ ਜਦੋਂ ਵੀ ਬੈਠਾ ਹੁੰਦਾ ਤੇ ਮੈਂ ਟੀਚਰਸ ਨੂੰ ਯਾਦ ਕਰਦਾ। ਅਗਰ ਮੈਂ ਪ੍ਰਾਇਮਰੀ ਲੈਵਲ ਦੀ ਗੱਲ ਕਰਾਂ ਤੇ ਮੇਰੇ ਇੱਕ ਰਿਸ਼ਤੇ ਚੋਂ ਭੂਆ ਲੱਗਦੇ ਸਨ, ਬ੍ਰਦਰ, ਮੇਰੇ ਫਾਦਰ ਸਾਹਿਬ ਨੇ ਸਿਸਟਰ ਬਣਾਇਆ ਸੀ, ਮੈਡਮ ਪ੍ਰਵੀਨ ਕੁਮਾਰੀ ਜੀ। ਔਰ ਇੱਕ ਹੋਰ ਮੇਰੇ ਸਿਸਟਰ ਲੱਗਦੇ ਸਨ, ਮੈਡਮ ਨੀਲਮ ਜੀ। ਨੀਲਮ ਮੈਡਮ ਸਟ੍ਰਿਕਟ ਬੜੇ ਸਨ, ਕੁੱਟਦੇ ਬੜੇ ਸਨ। ਔਰ ਪ੍ਰਵੀਨ ਮੈਡਮ, ਕਿਆ ਬਾਤ ਹੈ। ਮੈਂ ਸਕੂਲ ਦੇ ਵਿੱਚ ਪੜ੍ਹਾਈ ਤੋਂ ਤੇ ਕਦੀ ਮਾਰ ਨਹੀਂ ਸੀ ਖਾਧੀ, ਪਰ ਐਸਾ ਕੋਈ ਪੀਰੀਅਡ ਨਹੀਂ ਸੀ ਜਿਸ 'ਚ ਮੈਨੂੰ ਸਜ਼ਾ ਨਹੀਂ ਮਿਲੀ। ਸ਼ਰਾਰਤੀ ਬੜਾ ਸੀ। ਅੱਜ ਦੇ ਬੱਚਿਆਂ ਦਾ ਮੋਬਾਈਲ ਹੈ, ਸਾਡੇ ਟਾਈਮ 'ਚ ਫਿਜ਼ੀਕਲ ਗੇਮਸ ਹੁੰਦੀਆਂ ਸੀ। ਤੁਸੀਂ ਯਕੀਨ ਜਾਣੋ ਕਿ ਤੁਹਾਨੂੰ ਜ਼ਿੰਦਗੀ ਦਾ ਇੱਕ ਅਹਿਮ ਤੇ ਦੱਸਿਆ ਹੈ, ਦੂਜਾ ਅਹਿਮ ਹੋਰ ਦੱਸ ਦਿੰਦਾ। ਮੇਰੀ ਛੋਟੇ ਹੁੰਦੇ ਦੀ ਖੱਬੀ ਲੱਤ ਚਲੀ ਗਈ, ਹਿੰਮਤ ਨਹੀਂ ਹਾਰੀ, ਸਾਈਕਲ ਸੁਕਲ ਚਲਾਇਆ।
ਆਪਰੇਟ ਕਰਾਇਆ ਤੇ ਲੱਤ ਜਾਮ ਹੋ ਗਈ ਤੇ ਲੱਤ ਫੋਲਡ ਨਹੀਂ ਸੀ ਹੁੰਦੀ। ਤੇ ਮੈਨੂੰ ਡਾਕਟਰ ਸਾਹਿਬ ਨੇ ਕਿਹਾ ਕਿ ਬੇਟਾ, ਕਰਮ ਸਿੰਘ ਦੀ ਵਾਰਡ ਹੁੰਦੀ ਸੀ, ਉੱਥੇ ਡਾਕਟਰ ਹੁੰਦੇ ਸਨ, ਮੈਨੂੰ ਡਾਕਟਰ ਦਾ ਨਾਮ ਭੁੱਲ ਰਿਹਾ, ਆ ਜਾਂਦਾ ਨਾਮ ਤੇ ਮੈਂ ਤੁਹਾਨੂੰ ਯਾਦ ਕਰਾਵਾਂਗਾ। ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ ਕਿ ਤੇਰੀ ਸਾਰੀ ਉਮਰ ਤੇਰੀ ਆਪਣੀ ਹਿੰਮਤ ਤੇ ਨਿਕਲਣੀ ਹੈ, ਇਹ ਲੱਤ ਚੱਲਦੀ ਰਹੇਗੀ ਤੇਰੀ ਹਿੰਮਤ ਨਾਲ। ਅੱਜ ਮੈਨੂੰ 52 ਸਾਲ ਮੇਰੀ ਏਜ ਹੋ ਗਈ ਔਰ 52 ਸਾਲ ਦੀ ਏਜ ਦੇ ਵਿੱਚ ਮੈਂ ਉਹਨਾਂ ਦੀ ਗੱਲ ਯਾਦ ਰੱਖੀ। ਸਾਈਕਲ ਚਲਾਣਾ ਸ਼ੁਰੂ ਕੀਤਾ। ਜਦੋਂ ਮੈਂ ਸਾਈਕਲ ਚਲਾਇਆ ਤੇ ਮੈਂ ਸਪੈਸ਼ਲ ਹਸਪੀਟਲ ਡਾਕਟਰ ਸਾਹਿਬ ਨੂੰ ਦੱਸਣ ਗਿਆ ਕਿ ਡਾਕਟਰ ਸਾਹਿਬ, ਮੈਂ ਸਾਈਕਲ ਆਪੇ, ਕਿਉਂਕਿ ਮੇਰੀ ਲੱਤ ਇੰਜ ਸਿੱਧੀ ਜਾਮ ਹੋ ਗਈ ਸੀ, ਉਹਨੂੰ ਫੋਲਡ ਕੀਤਾ ਸਾਈਕਲ ਨਾਲ। ਅੱਜ ਪੈਰਾਂ ਭਾਰ ਬਹਿ ਲੈਂਦਾ। ਫਿਰ ਮੈਨੂੰ ਡਾਕਟਰ ਜੀ ਦੇ ਵਰਡ ਅੱਜ ਵੀ ਯਾਦ ਨੇ। ਮੇਰੇ ਪਹਿਲੇ ਟੀਚਰ ਮੇਰੇ ਫਾਦਰ ਸਾਹਿਬ, ਮੇਰੇ ਜਨਮ ਤੋਂ ਲੈ ਕੇ ਮੇਰੇ ਮਰਨ ਤੱਕ, ਮੈਂ ਸ਼ਰੇਆਮ ਸੋਸ਼ਲ ਮੀਡੀਆ ਤੇ ਸਾਰਿਆਂ ਦੇ ਸਾਹਮਣੇ ਕਹਿ ਰਿਹਾ, ਮੈਂ ਉਹ ਸ਼ਖਸ ਹਾਂ ਜਿਹਦਾ ਪਿਓ ਆਖਰੀ ਵਕਤ ਤੱਕ ਲੜਦਾ ਪਿਆ ਸੀ ਔਰ ਮੇਰੇ ਕਰਕੇ ਲੜਦਾ ਪਿਆ ਸੀ। ਔਰ ਮੈਂ ਲਾਗੇ ਬੈਠੇ ਨੇ ਗੱਲ ਕਹੀ ਸੀ ਕਿ ਫਾਦਰ ਸਾਹਿਬ, ਮੇਰੇ ਕੋਲ ਤੁਹਾਡਾ ਤੜਫਣਾ ਨਹੀਂ ਵੇਖਿਆ ਜਾਂਦਾ। ਜਿੰਨੀ ਦੇਰ ਤੁਹਾਡਾ ਆਸ਼ੀਰਵਾਦ ਮੇਰੇ ਨਾਲ ਹੈ ਔਰ ਤੁਹਾਡੀ ਮੇਰੇ ਕੋਲ ਉਹ ਆਸ਼ੀਰਵਾਦ ਹੈ, ਮੈਂ ਜ਼ਿੰਦਗੀ ਦੇ ਵਿੱਚ ਕਾਮਯਾਬ ਰਹਾਂਗਾ ਤੇ ਤੁਸੀਂ ਟੈਨਸ਼ਨ ਛੱਡ ਦਿਓ, ਕਿਉਂਕਿ ਉਹ ਹਮੇਸ਼ਾ ਕਹਿੰਦੇ ਸੀ, ਮੇਰੇ ਬਾਅਦ ਮੇਰੇ ਲੰਗੜਦੀਨ ਦਾ ਕੀ ਬਣੇਗਾ?
ਅੱਛਾ ਸਰ, ਮੈਂ ਤੁਹਾਡੇ ਕੋਲ ਇੱਕ ਸਵਾਲ ਪੁੱਛਣਾ ਚਾਹਾਂਗਾ ਕਿ ਅਸੀਂ ਪੰਜਾਬ 'ਚ ਰਹਿੰਦੇ ਹਾਂ ਤੇ ਪੰਜਾਬੀ ਜਿਹੜੀ ਏ, ਉਹ ਦਿਨ ਪ੍ਰਤੀ ਦਿਨ ਜਿਹੜੀ ਏ ਸਕੂਲਾਂ 'ਚੋਂ ਖਤਮ ਹੁੰਦੀ ਜਾ ਰਹੀ ਏ। ਜਿਹੜੇ ਬੱਚੇ ਨੇ ਬਹੁਤ ਘੱਟ ਪੰਜਾਬੀ ਬੋਲਦੇ ਨੇ, ਮਾਪੇ ਵੀ ਬੜੇ ਘੱਟ ਇਸਤੇਮਾਲ ਕਰਦੇ ਨੇ ਪੰਜਾਬੀ ਦਾ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਮੇਰਾ ਪਹਿਲਾ ਸਵਾਲ ਤੁਹਾਨੂੰ।
ਅੱਛਾ ਜੀ।
ਤੁਸੀਂ ਕੀ ਸੋਚਦੇ ਹੋ, ਪੰਜਾਬੀ ਸਕੂਲ ਖਤਮ ਕਰ ਰਹੇ ਨੇ?
ਨਹੀਂ ਜੀ, ਸਕੂਲ ਨਹੀਂ ਖਤਮ ਕਰ ਰਹੇ। ਕੁਛ ਸਾਡੇ ਜਿਹੜਾ ਅਸੀਂ ਬਾਹਰ ਦਾ ਵੇਖਦੇ ਹਾਂ, ਵਿਦੇਸ਼ੀ ਵੇਖਦੇ ਹਾਂ ਫੋਨ ਵਿੱਚੋਂ, ਜਾਂ ਸਾਡੇ ਮਾਪੇ ਵੀ ਘਰ ਵਿੱਚ ਪੰਜਾਬੀ ਨਹੀਂ ਜਦੋਂ ਬੋਲਦੇ ਆ, ਸਾਡੇ ਬਜ਼ੁਰਗ ਹੀ ਸਾਡੇ ਬੱਚਿਆਂ ਨਾਲ ਹਿੰਦੀ, ਇੰਗਲਿਸ਼ 'ਚ ਗੱਲ ਕਰਨਗੇ, ਤਾਂ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਉਹ ਕਿਸ ਤਰ੍ਹਾਂ ਪੰਜਾਬੀ ਸਿੱਖੇਗੀ?
ਸਰ, ਗੱਲ ਇਸ ਤਰ੍ਹਾਂ ਹੈ ਕਿ ਇਹ ਆਪਣਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਔਰ ਸਾਡੇ ਗੁਰੂਆਂ ਨੇ, ਪੀਰਾਂ ਨੇ, ਪੈਗੰਬਰਾਂ ਨੇ ਸਾਡੇ ਵਿਰਸੇ ਨੂੰ, ਸਾਡੀ ਵਿਰਾਸਤ ਨੂੰ ਜਿੰਦਾ ਰੱਖਣ ਲਈ ਆਪਣੇ ਪਰਿਵਾਰਾਂ ਦੇ ਪਰਿਵਾਰ ਦੇ ਬਲੀਦਾਨ ਦਿੱਤੇ। ਜਿੱਥੇ ਗੱਲ ਪੰਜਾਬੀ ਦੀ ਗੱਲ ਆਉਂਦੀ ਹੈ, ਪੰਜਾਬੀ ਦੇ ਵਿੱਚ ਸਭ ਤੋਂ ਵੱਡੀ ਸਾਡੀ ਨਾਕਾਮੀਆਂ ਨੇ। ਮਾਂ ਬਾਪ, ਹਰ ਇੱਕ ਬੱਚਾ ਚਾਹੁੰਦਾ ਹੈ ਸੋਹਣੀ ਬਿਲਡਿੰਗ ਹੋਵੇ। ਮੇਰਾ ਬਾਹਰੋਂ ਸਕੂਲ ਦੇਖੋਗੇ, ਸਾਬਣ ਦਾਨੀ ਜਿੰਨਾ ਸਰ, ਕੋਈ ਐਡੀ ਗੱਲ, ਮੈਂ ਸੋਸ਼ਲ ਮੀਡੀਆ ਤੇ ਕਹਿ ਰਿਹਾ, ਪਰ ਮੇਰੇ ਕੋਲ ਪੜ੍ਹ ਕੇ ਜਾਣ ਵਾਲੇ 1800 ਤੋਂ ਉੱਤੇ ਬੱਚੇ ਮੇਰੇ ਸਕੂਲ ਦੇ ਵਿੱਚ 26 ਸਾਲ ਦੇ ਵਿੱਚ ਇੰਡੀਅਨ ਆਰਮੀ ਚ ਹੈਗੇ ਨੇ ਔਰ 100-150 ਤੋਂ ਉੱਤੇ ਗੌਰਮੈਂਟ ਮੁਲਾਜ਼ਮ ਨੇ। ਔਰ ਇਹ ਨਹੀਂ ਕਿ ਮਾੜੀ ਮੋਟੀ ਪੋਸਟ ਦੇ ਉੱਤੇ, ਅੱਛੀਆਂ ਅੱਛੀਆਂ ਪੋਸਟਸ ਦੇ ਉੱਤੇ ਨੇ। ਔਰ ਜਿਹੜਾ ਇੰਟਰਵਿਊ ਲੈ ਰਿਹਾ ਬੰਦਾ, ਉਹ ਵੀ ਮੇਰਾ ਹੀ ਸਟੂਡੈਂਟ ਹੈ। ਔਰ ਦੂਜੀ ਅਹਿਮ ਗੱਲ, ਪੰਜਾਬੀ ਖਤਮ ਇਸ ਕਰਕੇ ਹੁੰਦੀ ਜਾ ਰਹੀ ਹੈ ਵੀ ਸਾਡੇ ਮਾਂ-ਬਾਪ ਦਾ ਇੱਕ ਟ੍ਰੈਂਡ ਚੱਲ ਪਿਆ, ਅਸੀਂ ਵੱਡੇ ਤੇ ਪਾਲਿਸ਼ ਜਗ੍ਹਾ 'ਚ। ਤੇ ਮੈਂ ਉਹਨਾਂ ਮਾਂ-ਬਾਪ ਨੂੰ ਵੀ ਤੇ ਉਹਨਾਂ ਸਰਕਾਰਾਂ ਨੂੰ ਵੀ ਇੱਕ ਚੀਜ਼ ਦੱਸ ਦਵਾਂ, ਚੰਗੀ ਬਿਲਡਿੰਗ ਦੇ ਨਾਲ ਚੰਗਾ ਗਿਆਨ ਨਹੀਂ ਮਿਲਦਾ। ਤੁਸੀਂ ਪੈਸੇ ਖਰਚ ਕਰਕੇ ਚੰਗੀ ਕਿਤਾਬ ਲੈ ਸਕਦੇ ਹੋ, ਕਵਰ ਸੋਹਣਾ ਹੋ ਸਕਦਾ ਹੈ, ਰੰਗ ਬਰੰਗੇ ਅੱਖਰ ਹੋ ਸਕਦੇ ਨੇ, ਪਰ ਇਸ ਗੱਲ ਦੀ ਕੋਈ ਗਰੰਟੀ ਨਹੀਂ ਕਿ
ਅੱਛਾ ਸਰ, ਮੇਰਾ ਆਖਰੀ ਸਵਾਲ ਹੈ ਕਿ ਅਸੀਂ ਜਾਣਨਾ ਚਾਹਾਂਗੇ ਕਿ ਅਸੀਂ ਵੇਖਿਆ ਕਿ ਕਰੋਨਾ ਕਾਲ ਤੋਂ ਬਾਅਦ ਜਿਹੜਾ ਇਹ ਸਾਰੀ ਜਿਹੜੀ ਐਡਮਿਸ਼ਨ ਹੈ, ਉਹ ਸਰਕਾਰੀ ਸਕੂਲਾਂ ਵੱਲ ਸ਼ਿਫਟ ਹੋ ਗਈ। ਅਜਿਹੀ ਕੀ ਕਮੀ ਰਹਿ ਗਈ ਸਰਕਾਰੀ ਸਕੂਲਾਂ ਦੀ, ਇੰਨੀ ਵਧੀਆ ਆ ਗਈ ਕਿ ਪ੍ਰਾਈਵੇਟ ਸਕੂਲ ਚੋਂ ਸਾਰੀ ਐਡਮਿਸ਼ਨ ਖਤਮ ਹੋ ਕੇ ਸਰਕਾਰੀ ਚਲ ਗਈ? ਲੇਕਿਨ ਉਹ ਵਧੀਆ ਗੱਲ ਹੈ, ਲੇਕਿਨ ਪ੍ਰਾਈਵੇਟ ਸਕੂਲਾਂ ਨੇ ਅਜਿਹਾ ਕੀ ਕੀਤਾ ਕਿ ਉਹਨਾਂ ਦੀ ਜ਼ਿਆਦਾ ਫੀਸ ਬਣ ਗਈ ਸੀ ਜਾਂ ਉੱਥੇ ਮਾਪਿਆਂ ਨੂੰ ਲੁੱਟਿਆ ਜਾ ਰਿਹਾ ਸੀ ਪ੍ਰਾਈਵੇਟ ਸਕੂਲਾਂ ਵੱਲੋਂ, ਜਿਹੜਾ ਪ੍ਰਾਈਵੇਟ ਸਕੂਲਾਂ ਵੱਲੋਂ ਉਹਨਾਂ ਮੂੰਹ ਮੋੜ ਕੇ ਸਰਕਾਰੀ ਵੱਲ ਦੁਬਾਰਾ ਕੀਤਾ?
ਬੜੀ ਅਹਿਮ ਸਵਾਲ ਹੈ ਤੁਹਾਡਾ। ਇਹ ਤੇ ਨਹੀਂ ਕਹਾਂਗਾ ਕਿ ਬਹੁਤ ਜ਼ਿਆਦਾ ਸਟਰੈਂਥ ਚਲੀ ਗਈ। ਕੁਛ ਸਿਆਸਤੀ ਪੋਲੀਟੀਕਲ ਸਟੰਟ ਖੇਲੇ ਗਏ ਲੋਕਾਂ ਨੂੰ ਦਿਖਾਉਣ ਲਈ। ਪ੍ਰਾਈਵੇਟ ਸਕੂਲ ਨੂੰ ਕਿਹਾ ਗਿਆ ਕਿ ਤੁਸੀਂ ਓਨੀ ਦੇਰ ਬੱਚਾ ਸਕੂਲ ਦਾਖਲ ਨਹੀਂ ਕਰੋਗੇ ਜਿੰਨੀ ਦੇਰ ਦੂਜੇ ਸਕੂਲ ਦਾ, ਈ ਪੰਜਾਬ ਦਾ ਬੱਚਾ ਸਰਟੀਫਿਕੇਟ ਨਹੀਂ ਲੈ ਕੇ ਆਉਂਦਾ। ਸਰਕਾਰ ਦੀ ਇੱਕ ਸਾਈਡ ਹੈ ਜਿਹਦੇ ਤੇ ਪ੍ਰਾਈਵੇਟ ਸਕੂਲ ਨੂੰ ਵੀ ਔਰ ਸਰਕਾਰੀ ਸਕੂਲ ਨੂੰ ਵੀ, ਵੱਡੇ ਸਕੂਲ ਨੂੰ ਵੀ, ਛੋਟੇ ਸਕੂਲ ਨੂੰ ਵੀ, ਸਭ ਨੂੰ ਬੱਚਾ ਚੜ੍ਹਾਉਣਾ ਪਏਗਾ। ਔਰ ਜਦੋਂ ਵੀ ਕੋਈ ਬੱਚਾ ਜਾਏਗਾ, ਉਹ ਸਕੂਲ ਦੀ ਸਾਈਡ ਤੋਂ ਸਰਟੀਫਿਕੇਟ ਨਾਮ ਕਟਾਏਗਾ। ਤੋ ਸਰਕਾਰ ਨੇ ਉਹ ਸਕੂਲਾਂ ਨੇ ਕਰ ਦਿੱਤਾ। ਸਾਨੂੰ ਕਹਿ ਤਾ ਦੂਜੇ ਸਕੂਲਾਂ ਤੋਂ ਬੱਚਾ ਆਵੇ ਤੇ ਉਹਦਾ ਸਰਟੀਫਿਕੇਟ ਲਵੋ ਤੇ ਫਿਰ ਐਡਮਿਸ਼ਨ ਕਰੋ। ਔਰ ਸਰਕਾਰੀ ਸਕੂਲ ਨੂੰ ਕਿਹਾ ਜੀ ਤੁਸੀਂ ਬੱਚਾ ਲਵੋ, ਤੁਹਾਨੂੰ ਕਿਸੇ ਸਰਟੀਫਿਕੇਟ ਦੀ ਕੋਈ ਜ਼ਰੂਰਤ ਨਹੀਂ।
ਅੱਛਾ ਜੀ।
ਜੇ ਸਕੂਲ ਨਹੀਂ ਦਿੰਦਾ ਤੁਹਾਨੂੰ, ਫੈਚ ਕਰਕੇ ਬੱਚਾ ਤੁਹਾਨੂੰ ਸਾਈਡ ਦੇ ਉੱਤੋਂ ਸਰਕਾਰ ਕੱਟ ਕੇ ਆਪ ਦੇਵੇਗੀ। ਵੱਡਾ ਨੁਕਸਾਨ ਹੋਇਆ। ਫੀਸ ਦੇਖੋ, ਜਦੋਂ ਸਾਲ, 1.5 ਸਾਲ, 2 ਸਾਲ ਸਕੂਲ ਵਿੱਚ ਰਹੇ, ਆਨਲਾਈਨ ਕਲਾਸਾਂ ਚੱਲੀਆਂ, ਸਕੂਲਾਂ ਨੇ ਸਟਾਫ ਨੂੰ ਸੈਲਰੀ ਪੇ ਕੀਤੀ ਹੈ। ਜਿਹੜੇ ਟੀਚਰਸ ਨੇ ਇਮਾਨਦਾਰੀ ਨਾਲ ਕੰਮ ਕੀਤਾ, ਉਹਨਾਂ ਨੂੰ ਸੈਲਰੀ ਪੇ ਹੋਈ ਹੈ, ਉਹਨਾਂ ਸਕੂਲਾਂ ਨੇ ਦਿੱਤੀਆਂ ਨਹੀਂ। ਮੇਰੀ ਗੱਲ ਕਰੋ ਤੇ ਮੈਂ ਤੇ ਫੀਸ ਵੀ ਨਹੀਂ ਸੀ ਲਈ ਪੂਰਾ ਸਾਲ। ਈਵਨ ਕਿ ਬਹੁਤ ਸਾਰੇ ਪੇਰੈਂਟਸ ਇਹੋ ਜਿਹੇ ਖੜ੍ਹੇ ਕਰ ਦਿਆਂਗਾ ਜਿਹੜੇ ਇਹ ਕਹਿ ਦੇਣਗੇ ਕਿ ਸਾਨੂੰ ਸਕੂਲ ਨੇ ਫੋਨ ਕਰਕੇ ਇਹ ਕਿਹਾ ਕਿ ਤੁਹਾਨੂੰ ਅਗਰ ਰਾਸ਼ਨ ਪਾਣੀ ਦੀ ਕੋਈ ਪ੍ਰੋਬਲਮ ਆ ਰਹੀ ਹੈ ਤੇ ਤੁਸੀਂ ਆ ਕੇ ਲਿਜਾ ਸਕਦੇ ਹੋ, ਤੇ ਅਸੀਂ ਵੰਡਿਆ ਵੀ ਹੈ, ਦਿੱਤਾ ਵੀ ਹੈ। ਉਹਨਾਂ ਦਿਨਾਂ 'ਚ ਤੁਹਾਨੂੰ ਪਤਾ ਮੇਰਾ ਐਕਸੀਡੈਂਟ ਵੀ ਹੋਇਆ ਸੀ।
ਤੋ ਸਭ ਤੋਂ ਵੱਡੀ ਅਹਿਮ ਕੜੀ ਇਹ ਹੈ, ਇਹਨੂੰ ਸਟਰੈਂਥ ਘਟੀ ਦਾ ਨਹੀਂ ਕਹਿ ਸਕਦੇ। ਉਹ ਟਿਕੇ ਰਹਿਣਗੇ ਜਿਹੜੇ ਮਿਹਨਤ ਕਰਨਗੇ ਤੇ ਜਿਨ੍ਹਾਂ ਨੇ ਮਿਹਨਤ ਕੀਤੀ ਹੈ। ਜਿਹੜੇ ਇਮਾਨਦਾਰ ਰਹਿਣਗੇ ਆਪਣੇ ਪ੍ਰੋਫੈਸ਼ਨ ਦੇ ਪ੍ਰਤੀ, ਉਹ ਕਾਮਯਾਬ ਰਹਿਣਗੇ। ਜਿਹੜੇ ਨਹੀਂ, ਉਹ ਜ਼ਰੂਰ ਹੈ ਦਿਖਾਵਾ ਤੇ ਪਖੰਡ ਦੇ ਨਾਲ, ਲਾਲਚ ਦੇ ਨਾਲ ਤੁਸੀਂ ਬੜੀ ਤੇਜ਼ੀ ਨਾਲ ਉੱਪਰ ਤੇ ਜਾ ਸਕਦੇ ਹੋ, ਪਰ ਉੱਥੇ ਬਣੇ ਰਹੋ, ਇਸ ਗੱਲ ਦੀ ਕੋਈ ਗਰੰਟੀ ਨਹੀਂ।
ਧੰਨਵਾਦ।
Thank.
ਮੈਂ ਉੱਧਰੋਂ ਸ਼ੁਰੂ ਕਰ। ਸੋ ਤੁਹਾਡੇ ਇਹ ਜਵਾਬ ਤੋਂ ਸਾਨੂੰ ਪਤਾ ਲੱਗਾ ਕਿ ਤੁਸੀਂ ਅਧਿਆਪਕ ਦੇ ਨਾਲ ਨਾਲ ਸਮਾਜ ਸੇਵੀ ਵੀ ਹੋ ਤੇ ਤੁਹਾਡੀਆਂ ਗੱਲਾਂ ਸੁਣ ਕੇ ਜ਼ਰੂਰ ਲੋਕ ਵੀ ਜਿਹੜੇ ਨੇ ਤੁਹਾਡੇ ਤੋਂ ਸਿੱਖਿਆ ਪ੍ਰਾਪਤ ਕਰਨਗੇ। ਬਹੁਤ ਧੰਨਵਾਦ, ਤੁਸੀਂ LF news 24 ਤੇ ਸਾਡੇ ਨਾਲ ਜੁੜੇ ਸੀ। ਸੋ ਤੁਸੀਂ ਵੇਖਿਆ ਕਿ ਇਹ ਸੀ ਸਾਡੇ ਨਾਲ K C Memorial School ਦੇ ਡਾਇਰੈਕਟਰ ਸਤੀਸ਼ ਕੁਮਾਰ ਸ਼ਰਮਾ ਜੀ, ਜਿਨ੍ਹਾਂ ਨੇ ਦੱਸਿਆ ਕਿ ਇਮਾਨਦਾਰੀ ਨਾਲ ਕੀਤਾ ਹੋਇਆ ਕੰਮ ਜਿਹੜਾ ਏ ਉਹੀ ਸਾਕਾਰ ਹੁੰਦਾ ਏ। ਅਗਲੇ ਐਪੀਸੋਡ ਵਿੱਚ ਤੁਹਾਨੂੰ ਪ੍ਰਿੰਸੀਪਲ ਮੈਮ ਰਜਨੀ ਸ਼ਰਮਾ ਜੀ ਨਾਲ ਮਿਲਾਵਾਂਗੇ। ਤੁਸੀਂ ਵੇਖਦੇ ਰਹੋ LF news 24। Cameraman ਰਾਜ ਕੁਮਾਰ ਦੇ ਨਾਲ ਸੁਰਜੀਤ ਸਿੰਘ।